ਬੱਚਾ ਤੁਹਾਡਾ ਬਹੁਤ ਗੁੱਸਾ ਕਰਦਾ ਜੀ, ਜਿੱਦੀਪਣ ਆ, ਖਾਣ ਪੀਣ 'ਚ ਨਖਰੇ ਕਰਦਾ, ਪੜ੍ਹਾਈ 'ਚ ਮਨ ਨਹੀਂ ਲਾਉਂਦਾ ਜੀ, ਤਾਂ ਤੁਸੀਂ ਕੀ ਕਰਨਾ ਜੀ, ਪਿੱਪਲ ਦਾ ਪੇੜ ਤੋਂ ਇੱਕ ਹਰਾ ਪੱਤਾ ਲੈ ਕੇ ਆਉਣਾ ਜੀ। ਉਸ ਪੱਤੇ ਦੇ ਉੱਤੇ ਸਵਾਸਤਕ ਬਣਾ ਦਿਓ। ਜੇ ਤੁਸੀਂ ਸਿੱਖ ਧਰਮ ਦੇ ਵਿੱਚੋਂ ਏਕਮਕਾਰ ਲਿਖ ਕੇ ਬੱਚੇ ਦੀਆਂ ਕਿਤਾਬਾਂ ਕੋਲ ਰੱਖ ਦਿਓ। ਉਸ ਪੱਤੇ ਨੂੰ ਤੁਸੀਂ ਟਰਾਂਸਪਾਰਟ ਕਿਸੇ ਲਿਫਾਫੇ ਦੇ ਵਿੱਚ ਪਾ ਕੇ ਰੱਖਣਾ ਤਾਂ ਕਿ ਉਹਨੂੰ ਜੂਠੇ ਮਿੱਠੇ ਹੱਥ ਨਾ ਲੱਗਣ, ਬੱਚੇ ਦਾ ਪੜ੍ਹਾਈ 'ਚ ਮਨ ਲੱਗੂਗਾ ਜੀ। ਅਤੇ ਜੇ ਬੱਚਾ ਤੁਹਾਡਾ ਖਾਣ ਪੀਣ 'ਚ ਨਖਰੇ ਕਰਦਾ, ਗੁੱਸਾ ਬਹੁਤ ਕਰਦਾ, ਜਿੱਦ ਬਹੁਤ ਕਰਦਾ, ਕਹਿਣਾ ਨਹੀਂ ਮੰਨਦਾ, ਮਾੜੀ ਮਾੜੀ ਗੱਲ 'ਤੇ ਜਦਾਈ ਕਰਨ ਲੱਗ ਜਾਂਦਾ, ਲੜਾਈ ਕਰਦਾ, ਤਾਂ ਤੁਸੀਂ ਇੱਥੇ ਇੱਕ ਇਹ ਉਪਾਅ ਕਰਨਾ ਹੈ, ਮੰਗਲਵਾਰ ਵਾਲੇ ਦਿਨ ਕਰਨਾ ਜੀ। ਮਿੱਟੀ ਦੇ ਦੀਵੇ ਵਿੱਚ ਦੋ ਟਿੱਕੀਆਂ ਕਪੂਰ ਦੀਆਂ, ਇੱਕ ਡੰਡੀ ਵਾਲੀ ਲਾਲ ਮਿਰਚ ਲੈਣੀ ਹੈ ਜੀ ਅਤੇ ਦੋ ਚੁਟਕੀ ਅਜਵਾਇਣ ਲੈਣੀ ਹੈ। ਮੰਗਲਵਾਰ ਵਾਲੇ ਦਿਨ ਹੀ ਕਰਨਾ ਹੈ ਉਪਾਅ। ਬੱਚੇ ਦੇ ਉੱਪਰ ਦੀ 7 ਵਾਰ ਐਂਟੀ ਕਲੋਕਵਾਈਜ਼ ਘੁਮਾ ਕੇ ਉਹ ਚੀਜ਼ਾਂ ਨੂੰ ਜਲਾ ਦੇਣਾ ਜੀ। ਤੁਸੀਂ ਦੇਖਿਓ, ਤੁਹਾਨੂੰ ਇਸੇ ਦਿਨ ਤੋਂ ਬਹੁਤ ਫਰਕ ਪਊਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।